ਭਰਾ ਕਹਿ ਕੇ ਆਸ਼ਕ ਨਾਲ ਕਰਦੀ ਸੀ ਗੱਲਾਂ, ਜਦੋਂ ਘਰ ਵਾਲੇ ਨੇ ਫੜ ਲਈ ਇੰਸਟਾਗ੍ਰਾਮ ਤੇ ਲਵ you ਬੁੱਗੂ ਹੋਟਲ 'ਚ ਮਿਲਾਂਗੇ ਇਦਾਂ ਕਹਿੰਦੀ ਨੂੰ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu. ਦੋਸਤੋ, ਅੱਜ ਤੁਹਾਨੂੰ ਮੈਂ ਦੱਸ ਦਿੰਦਾ, ਜਿਹੜੀ ਮੇਰੇ ਪਿੱਛੇ ਇੱਕ ਜੋੜੀ ਖੜੀ ਆ, ਇਹ ਇੱਕ ਅ, ਇਹਨਾਂ ਦਾ ਥੋੜਾ ਟਾਈਮ ਪਹਿਲਾਂ ਵਿਆਹ ਹੋਇਆ ਸੀ। ਅ, ਕਿੰਨਾ ਟਾਈਮ ਹੋ ਗਿਆ ਵਿਆਹ ਨੂੰ?
ਪੰਜ ਛੇ ਮਹੀਨੇ ਹੋਏ ਆ ਬਈ।
ਪੰਜ ਛੇ ਮਹੀਨੇ ਹੋਏ ਆ। ਤੇ ਕੀ ਆ ਮਸਲਾ ਸਾਰਾ, ਕੀ ਆ ਰੌਲਾ ਇਹਨਾਂ ਦਾ, ਜਿਨ੍ਹਾਂ ਜਿਨ੍ਹਾਂ ਨੂੰ ਇਹਨਾਂ ਨੂੰ ਅ, ਕੈਮਰੇ ਮੂਹਰੇ ਆਉਣਾ ਪਿਆ? ਹਾਂਜੀ ਬਾਈ ਜੀ, ਕੀ ਹਾਲ ਆ?
ਬਸ ਠੀਕ ਹੈ ਬਈ ਹਾਲ।
ਕੀ ਨਾਂ ਤੁਹਾਡਾ?
ਨਾਂ ਤਾਂ ਮੇਰਾ ਅਮਨ ਆ।
ਅੱਛਾ ਅਮਨ ਜੀ, ਕੀ ਕੀ ਗੱਲ ਹੋਈ ਹੈ ਸਾਰੀ?
ਗੱਲ ਕੀ ਹੋਣੀ ਹੈ ਬਈ, ਇਹ ਗੱਲਾਂ ਕਰਦੀ ਹੈ ਕਿਸੇ ਹੋਰ ਮੁੰਡੇ ਨਾਲ ਇੰਸਟਾਗ੍ਰਾਮ।
ਕਿਹਦੇ ਨਾਲ ਕਰਦੀ ਆ?
ਕਿਸੇ ਹੋਰ ਮੁੰਡੇ ਨਾਲ, ਹੋਰ ਕੁੜੀ ਨਾਲ ਥੋੜਾ ਕਰੂ।
ਅੱਛਾ, ਮੁੰਡੇ ਨਾਲ ਗੱਲਾਂ ਕਰਦੀ ਆ।
ਇੰਸਟਾਗ੍ਰਾਮ ਤੇ।
ਹਾਂ, ਫੇਰ ਬਾਈ?
ਫਿਰ ਕਿਉਂ ਫੜ ਲਈ ਬਈ, ਹੋਰ ਕੀ, ਇਹੀ ਮਸਲਾ।
ਹਾਂ, ਆਹੀ ਮਸਲਾ। ਅੱਛਾ, ਤੇ ਕਿ ਕਿਹੜੇ ਮੁੰਡੇ ਨਾਲ ਗੱਲ ਕਰਦੇ?
ਉਹਦਾ ਭਰਾ ਜੀ ਮੇਰਾ ਬਣਿਆ।
ਇਹਦਾ ਕਹਿੰਦਾ ਭਰਾ ਮੇਰਾ ਉਹ।
ਭਰਾਵਾਂ ਨੂੰ ਬਈ ਲਵ you love you ਥੋੜਾ ਕਿਹਾ ਜਾਂਦਾ ਹੁੰਦਾ, ਬੁੱਗੇ ਬੁੱਗੇ ਥੋੜਾ ਕਿਹਾ ਹੁੰਦਾ, ਕਿਹਾ ਜਾਂਦਾ ਭਰਾਵਾਂ।
ਹਾਂ, ਤੁਸੀਂ ਭਰਾ ਨੂੰ ਲਵ you love you ਬੁੱਗੇ ਬੁੱਗੇ ਕਹਿੰਦੇ ਹੋ?
ਫਿਰ ਇੱਕ ਕੋਈ ਚੱਲ ਜਾਂਦਾ ਵਾ ਇਹੋ ਜਿਹੇ ਸਿਸਟਮ 'ਚ, ਕੋਈ ਇਹੋ ਜਿਹੀ ਗਲਤੀ ਨਹੀਂ ਮੇਰੀ।
ਇਹ ਕਹਿੰਦੀ ਮੈਂ ਤਾਂ ਭਰਾ ਕਿਸ ਨੂੰ ਮਰਜ਼ੀ ਕਹਿ।
ਐਂ ਕਿਵੇਂ ਚੱਲ ਜਾਂਦਾ ਬਈ, ਇਹੋ ਜਿਹੀਆਂ ਗੰਦੀਆਂ ਗੱਲਾਂ ਕਰਦੇ ਆ, ਭਰਾਵਾਂ ਨਾਲ ਗੰਦੀਆਂ ਗੱਲਾਂ ਥੋੜਾ ਕਰ ਲੂਗਾ ਕੋਈ। ਇੰਨੀਆਂ ਗੰਦੀਆਂ ਆਪਾਂ ਮਿਲਾਂਗੇ, ਆਪਾਂ ਐਂ ਕਰਾਂਗੇ, ਜਿਉਂ ਕਰਾਂਗੇ, ਉਹ ਗੱਲਾਂ ਇਹ ਭਰਾ ਨਾਲ ਕਿਵੇਂ ਕਰ ਲੂ?
ਤੂੰ ਸਾਰੀ ਚੈਟ ਪੜ੍ਹੀ ਹੈ ਇਹਦੀ?
ਮੈਂ ਪੜ੍ਹੀ ਹੈ ਸਾਰੀ ਚੈਟ ਬਈ। ਮੈਂ ਮੈਂ ਇਹਦਾ ਫੋਨ ਆਪਦੇ ਫੋਨ ਦੇ ਵਿੱਚ ਚਲਾ ਲਿਆ ਸੀ ਇੰਸਟਾਗ੍ਰਾਮ।
ਕੀ ਲਿਖਿਆ ਸੀ ਚੈਟ 'ਚ? ਹਾਂ
ਆਪਾਂ ਮਿਲਾਂਗੇ ਕੱਲ੍ਹ ਨੂੰ, ਹੋਟਲ 'ਚ ਚੱਲਾਂਗੇ, ਉੱਥੇ ਮੈਂ ਘਰੇ ਗੱਪ ਮਾਰ ਕੇ ਆਉਂਗੀ, ਆਪਾਂ ਘੰਟਾ ਕੀ ਰੁਕਾਂਗੇ, ਮੇਰੇ ਘਰ ਵਾਲਾ ਸ਼ੱਕ ਕਰਦਾ ਫਲਾਨਾ ਤੋਂ ਘਰ ਨਾ।
ਹੂੰ ਹਾਂ ਹਾਂ,
ਆਹ ਗੱਲਾਂ ਸੀਗੀਆਂ, ਭਰਾ ਨਾਲ ਐਂ ਗੱਲਾਂ ਕਰੂਗੀ ਬੇਲੀ, ਐਂ ਗੱਲਾਂ ਇਹਦਾ।
ਐਦਾਂ ਜਿਵੇਂ ਇਹ ਕਹਿ ਰਿਹਾ ਬਈ, ਉਵੇਂ ਗੱਲਾਂ ਹੋਈਆਂ ਤੇਰੀਆਂ?
ਨਾ ਨਾ ਜੀ, ਗੱਪ ਮਾਰ ਰਿਹਾ ਇਹ।
ਗੱਪ ਮੈਨੂੰ ਮਾਰਦੀ, ਗੱਪ ਮੱਗੀ ਲੋੜ ਆ ਯਾਰ ਬਈ, ਸਾਰੀ ਚੈਟ ਮੂਹਰੇ ਪਈ ਐ, ਭਲਾ ਤੁਸੀਂ ਪ੍ਰੂਫ ਪ੍ਰੂਫ ਲੈ ਲਿਓ।
ਹੂੰ ਅੱਛਾ ਜੀ, ਤੁਸੀਂ ਦੱਸੋ, ਤੁਸੀਂ ਇਸ ਸਫਾਈ 'ਚ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਐਵੇਂ ਹੀ ਕਹਿ- ਕਹਿਣਾ ਚਾਹੁੰਦੀ ਹਾਂ, ਮੇਰੇ ਤੇ ਬਿਨਾਂ ਗੱਲ ਤੋਂ ਸ਼ੱਕ ਕਰ ਰਹੇ ਆ ਇਹ।
ਸ਼ੱਕ ਕੀ ਕਰਦਾ ਬਈ, ਸਾਰੀ ਚੈਟ ਮੂਹਰੇ ਕੇ ਰੱਖਤੀ। ਨਹੀਂ ਮੈਨੂੰ ਕੀ ਲੋੜ ਸੀਗਾ, ਨਵਾਂ ਨਵਾਂ ਵਿਆਹ ਹੋਇਆ ਸਾਡਾ, ਸਾਨੂੰ ਕੈਮਰੇ ਮੂਹਰੇ ਆਉਣ ਦੀ ਕੀ ਲੋੜ ਸੀਗੀ?
ਤੂੰ ਕਹਦਾ ਸਹੀ ਹੈ।
ਮੈਂ ਤਾਂ ਵੀ ਤਲਾਕ ਦੇਊਂਗਾ ਤਾਂ ਜਿਹਦੇ ਨਾਲ ਗੱਲਾਂ ਕਰਦੀ ਐ ਉਹਦੇ ਨਾਲ ਜਾਵੇ।
ਇਹ ਤਾਂ ਕਹਿੰਦੀ ਮੈਂ ਤਲਾਕ ਦੇਊਂਗਾ।
ਤੇ ਆਪ ਕਿਹੜੇ ਚੰਗੇ ਆ ਫਿਰ ਇਹ, ਬਾਹਲੇ ਚੰਗੇ ਆਪ ਵੀ ਨਹੀਂ ਇਹ ਦੁੱਧ ਧੁੱਤੇ।
ਹੈਂ,
ਆਪ ਵੀ ਨਹੀਂ ਬਾਹਲੇ ਦੁੱਧ ਧੁੱਤੇ ਇਹ।
ਦੋ ਤੋਂ ਤੈਨੂੰ ਮੈਂ ਕੀ ਕਰਤਾ?
ਕਿਵੇਂ ਕੀ ਕਰਤਾ ਤੂੰ?
ਮੈਂ ਕੁਛ ਵੀ ਨਹੀਂ ਕੀਤਾ, ਪੁੱਛ ਲੈ ਕੀ
ਕੋਈ ਗੱਲ ਐਦਾਂ ਦੀ ਹੋਈ ਹੈ ਜਿਹੜੀ ਤੁਹਾਨੂੰ ਅਹ, ਤੁਸੀਂ ਦੱਸਣਾ ਚਾਹੁੰਦੇ ਹੋ?
ਇਹਦਾ ਆਪ ਰਜਾਈ 'ਚ ਪੈ ਪੈ ਗੱਲਾਂ ਕਰਦਾ ਰਾਤ ਨੂੰ।
ਕਿਹਦੇ ਨਾਲ ਗੱਲਾਂ ਕਰਦਾ ਤੂੰ?
ਆ ਭਰਾਵਾ, ਕਿਸੇ ਨਾਲ ਨਹੀਂ ਕਰਦਾ ਗੱਲਾਂ, ਮੈਂ ਕਿਹਦੇ ਨਾਲ ਕਰਨੀਆਂ ਗੱਲਾਂ? ਫੜਿਆ ਤਾਂ ਮੈਂ ਇਹਨੂੰ, ਇਹ ਤਾਂ ਹੁਣ ਜਾਣ ਕੇ ਇਲਜ਼ਾਮ ਲਾਉਂਦੀ ਐ।
ਅੱਛਾ, ਜ- ਇਲਜ਼ਾਮ ਲਾਉਣੇ ਤੁਸੀਂ ਇਹ ਤੇ?
ਨਾ ਨਾ, ਅੱਗੇ ਤਾਂ ਮੈਂ ਕਿਤੇ ਲਾਇਆ ਨਹੀਂ, ਅੱਜ ਮੈਂ ਇਲਜ਼ਾਮ ਲਾਉਂਗੀ।
ਉਹ ਬਈ ਜਦੋਂ ਜਦੋਂ
ਅੱਛਾ ਬਾਈ, ਤੈਨੂੰ ਕਿਵੇਂ ਸ਼ੱਕ ਸ਼ੁੱਕ ਸੀ ਪਹਿਲਾਂ ਇਹ ਤੇ, ਕਿਵੇਂ ਫੜੀ ਕਿਵੇਂ ਆ ਤੂੰ?
ਇਹ ਬਈ ਪਹਿਲਾਂ ਇੱਕ ਦਿਨ ਫੋਨ ਤੇ ਗੱਲਾਂ ਜਿਹੀਆਂ ਮਾਰਦੀ ਮਾਰਦੀ ਇੱਕ ਦੋ ਵਾਰੀ ਵੇਖਿਆ ਇਹਨੂੰ ਮੈਂ ਫੋਨ ਤੇ, ਇੱਕ ਤਾਂ ਫੋਨ ਜਿਹਾ ਕੱਟਦਾ ਕਰੇ ਮੈਨੂੰ ਵੇਖ ਕੇ।
ਹੂੰ ਇਗਨੋਰ ਕਰਦਾ ਸੀ ਤੂੰ?
ਮੈਨੂੰ ਐ ਸੀਗਾ ਚੱਲ ਕੋਈ ਨਹੀਂ, ਪਰ ਜਦੋਂ ਇੱਕਦਮ ਐ ਫੋਨ ਕੱਟਦੀ ਸੀਗੀ ਇਹ ਮੈਨੂੰ ਵੇਖ ਕੇ, ਮੈਂ ਕਿਹਾ ਕੋਈ ਯਾਰ ਦਾਲ ਚ ਕਾਲਾ ਜਿਹੜਾ ਐ ਫੋਨ ਕੱਟਦਾ ਨਹੀਂ, ਐ ਫੋਨ ਕੱਟਦਾ ਨਹੀਂ ਕੋਈ।
ਹੂੰ
ਇੱਕਦਮ ਮੈਨੂੰ ਵੇਖ ਕੇ ਫੋਨ ਕੱਟਦਾ ਕਰੇ, ਇੱਕਦਮ ਜਿਵੇਂ ਘਬਰਾ ਜਿਹੇ ਨਹੀਂ ਜਾਂਦੇ ਹੁੰਦੇ ਆਪਾਂ, ਉਹ ਮੂੰਹ ਤੋਂ ਰਿਐਕਸ਼ਨਾਂ ਦਾ ਪਤਾ ਲੱਗ ਹੀ ਜਾਂਦਾ ਹੈਗਾ, ਤੇ ਉਹ ਸਿਸਟਮ ਹੁੰਦਾ ਸੀਗਾ, ਤੇ ਮੈਨੂੰ ਸ਼ੱਕ ਸੀਗਾ, ਤੇ ਉਹ ਮੇਰਾ ਸ਼ੱਕ ਇਹਦਾ ਮੈਂ ਕਹਿੰਦਾ ਮੈਂ ਕਿਹਾ ਇੰਸਟਾਗ੍ਰਾਮ ਨਾ ਕਿਸ ਹਿਸਾਬ ਨਾਲ ਇਹਦਾ ਪਾਸਵਰਡ ਲੈ ਕੇ ਇਹਦਾ ਇੰਸਟਾਗ੍ਰਾਮ ਚਲਾਵਾਂ ਉਹਦੇ ਹਿਸਾਬ ਕੇ।
ਹੂੰ ਹੂੰ ਹੂੰ
ਤੇ।
ਤੁਸੀਂ ਦੇਖ ਸਕਦੇ ਹੋ ਬਾਈ ਜੀ ਕਹਿ ਰਹੇ ਨੇ, ਕਹਿੰਦੇ ਵੀ ਮੈਂ ਇਹਦੇ ਤੇ ਪਹਿਲਾਂ ਹੀ ਸ਼ੱਕ ਸੀ ਮੈਨੂੰ, ਇਹ ਫੋਨ ਤੇ ਗੱਲਾਂ ਕਰਦੀ ਸੀ, ਮੈਨੂੰ ਵੇਖ ਕੇ ਡਰ ਕੇ ਫੋਨ ਕੱਟ ਦਿੰਦੀ ਸੀ। ਤੇ ਕੁੜੀ ਦਾ ਇਲਜ਼ਾਮ ਇਹ ਆ ਕਿ ਇਹ ਮੁੰਡਾ ਰਜਾਈ ਦੇ ਵਿੱਚ ਗੱਲਾਂ ਕਰਦਾ ਸੀ। ਤੁਸੀਂ ਇਹਨਾਂ ਨੂੰ ਫੜਿਆ ਕਦੇ?
ਹਾਂ, ਮੈਂ ਬਹੁਤ ਵਾਰੀ ਫੜਿਆ ਇਹਨਾਂ ਨੂੰ।
ਕੀ ਕਹਿਣਾ, ਕੀ ਕਹਿੰਦੇ ਹੁੰਦੇ ਜਦੋਂ ਫੜ ਲੈਂਦੇ ਹੋ?
ਕਹਿ ਦਿੰਦੇ ਆ ਮੈਂ ਉਹ ਚਲਾ ਰਿਹਾ ਇੰਸਟਾਗ੍ਰਾਮ, ਗੱਪ ਮਾਰ ਦਿੰਦੇ ਆ, ਗੱਲ ਉਹਦੇ ਦੀ ਕਰਦੇ ਸੀ ਵੀ।
ਹਾਂ ਬਈ, ਇਹ ਕੀ ਕਹਿਣਾ ਚਾਹੁੰਦਾ?
ਯਾਰ ਬਈ ਇਹਦਾ ਯਾਰ ਨਹੀਂ ਫੜਿਆ ਬਈ।
ਫੜਿਆ ਤੈਨੂੰ ਇਹਨੇ? ਪਹਿਲਾਂ ਦੱਸ, ਫੜਿਆ ਤੈਨੂੰ?
ਇਹਦਾ ਜਦੋਂ ਹੁਣ ਇਹ ਆ ਫੜੀ ਗਈ ਤਾਂ ਬਹਾਨੇ ਬਣਾਉਂਦੀ ਹੈ ਬਈ ਕੋਈ ਨਾ ਕੋਈ ਇਲਜ਼ਾਮ ਲਾਵਾਂ ਮੈਂ, ਵੀ ਕੋਈ ਨਾ ਕੋਈ ਇਹਦੇ ਤੇ ਇਲਜ਼ਾਮ ਸੱਟ ਦਿਆਂ ਬਈ ਇਹ ਮੈਨੂੰ ਕੁਛ ਕਹਿ ਨਾ ਸਕੇ।
ਹੂੰ
ਗੱਲ ਕੋਈ ਨਹੀਂ, ਤਾਂ ਜਾਣ ਕੇ ਇਲਜ਼ਾਮ ਲਾਉਂਦੀ ਹੈ। ਮੈਂ ਤਾਂ ਇਹਦੇ ਮਾਂ ਪਿਓ ਨੂੰ ਵੀ ਅੱਜ ਫੋਨ ਕੀਤਾ ਹੈਗਾ, ਉਹ ਆਉਣਗੇ, ਸਾਰੀ ਉਹਨਾਂ ਨੂੰ ਚੈਟ ਦਿਖਾ ਦੂੰਗਾ। ਇਹਦੇ ਭਰਾ ਨੂੰ ਪੜ੍ਹਿਆ ਲਿਖਿਆ ਹੈਗਾ, ਉਹ ਚੈਟ ਦੇਖ ਲੂਗਾ, ਸਾਰਾ ਨਤੀਜਾ ਮੂਹਰੇ ਆ ਜਾਊਗਾ।
ਇਹ ਤਾਂ ਕਹਿੰਦੀ ਵੀ ਜਿਹੜਾ ਜਿਹਦੇ ਨਾਲ ਮੈਂ ਗੱਲ ਕਰਦੀ ਸੀ ਉਹ ਮੇਰਾ ਭਰਾ।
ਭਰਾਵਾਂ ਨਾਲ ਬਈ ਗੱਲਾਂ ਤੈਨੂੰ ਦੱਸੀ ਦਾ ਨਾ, ਭਰਾਵਾਂ ਨੂੰ ਹੋਟਲਾਂ 'ਚ ਮਿਲਣ ਕੌਣ ਜਾਂਦਾ ਹੁੰਦਾ? ਭਰਾ ਹੈਗਾ ਤਾਂ ਭਰਾ ਤਾਂ ਘਰੇ ਮਿਲਣ ਆਊਗਾ ਜਾਂ ਉੱਥੇ ਇਹਨੂੰ ਮੈਂ ਲੈ ਕੇ ਜਾਊਂ।
ਹੈਗੀ ਆ ਤੁਹਾਡੇ ਕੋਲ ਚੈਟ? ਹੈਗੀ ਆ?
ਮੇਰੇ ਕੋਲ ਚੈਟ ਬਈ ਹੈਗੀ ਆ, ਦੂਜੇ ਫੋਨ 'ਚ ਪਈ ਆ ਘਰੇ, ਆਪਾਂ ਘਰੇ ਪਈ ਆ ਫੋਨ 'ਚ।
ਹੈਂ? ਅੱਛਾ, ਫੋਨ 'ਚ ਤੁਹਾਡੇ ਕੋਲ ਕੋਈ ਫੋਨ, ਤੁਹਾਡੇ ਕੋਲ ਫੋਨ ਹੈਗਾ ਤੁਹਾਡੇ ਕੋਲ?
ਨਾ ਨਾ, ਮੈਂ ਰੱਖਦੀ ਨਹੀਂ ਫੋਨ ਕੋਲੇ, ਹੈ ਨਹੀਂ ਮੇਰੇ ਕੋਲ ਫੋਨ।
ਹੈਂ? ਨਹੀਂ, ਇਹ ਤਾਂ ਕਹਿੰਦੀ ਮੈਂ ਫੋਨ ਨਹੀਂ ਰੱਖਦੀ।
ਉਹਦਾ ਫੋਨ ਮੈਂ ਹੀ ਖੋਇਆ ਬਈ, ਹੁਣ ਤਾਂ ਆਪੇ ਕਹੂਗੀ ਮੈਂ ਫੜਿਆ ਵਾ ਫੋਨ ਇਹਦਾ।
ਹਾਂ,
ਇਹਦਾ ਫੋਨ ਜੋ ਮੈਂ ਕੱਲ੍ਹ ਰਾਤ ਜੋ ਸਾਡਾ ਰੌਲਾ ਪਿਆ, ਇਹਦਾ ਫੋਨ ਮੈਂ ਉਹਦੀ ਫੜ ਲਿਆ, ਮੈਨੂੰ ਐਸੀ ਡਿਲੀਟ ਨਾ ਕਰਦੇ ਅੱਜ ਦੇ।
ਹੂੰ। ਉਸ ਤੋਂ ਬਾਅਦ ਜਦੋਂ ਤੁਸੀਂ ਇਹਦੀ ਚੈਟ ਪੜ੍ਹ ਲਈ, ਤੁਸੀਂ ਉਸ ਮੁੰਡੇ ਨਾਲ ਗੱਲਬਾਤ ਕਰਨ ਦਾ ਤਰੀਕਾ ਸੋਚਿਆ ਕੁਝ?
ਉਸ ਮੁੰਡੇ ਦੇ ਬਈ ਇਹਨੇ ਨੰਬਰ ਨੰਬਰ ਹੈ ਨਹੀਂ ਸੀ ਨਾ ਉਹਦਾ ਨੰਬਰ, ਮੈਂ ਉਹਨੂੰ ਮੈਸੇਜ ਭੇਜਿਆ ਸੀ ਤੇ ਉਹਦਾ ਮੂੰਹ ਚੱਲ ਪਿਆ ਉਵੇਂ, ਹਾਂ ਪੁੱਤ ਲਵ you ਪੁੱਤ, ਆਪਾਂ ਆਉਂਗਾ ਮੈਂ ਕੱਲ੍ਹ ਨੂੰ ਪੱਕਾ ਆਉਂਗਾ।
ਹਾਂ ਹਾਂ
ਤੇ ਉਹਨੂੰ ਐਂ ਪਤਾ ਨਹੀਂ ਸੀ ਮੂਹਰੇ ਖਸਮ ਗੱਲ ਕਰੀ ਜਾਂਦਾ।
ਅੱਛਾ ਅੱਛਾ, ਕਦੇ ਤੂੰ ਉਹਨੂੰ ਐ ਨਹੀਂ ਕਿਹਾ ਵੀ ਤੂੰ ਇੱਥੇ ਮਿਲ ਮੈਨੂੰ, ਇੱਥੇ ਮਿਲ, ਤੇ ਤੂੰ ਕਿਤੇ ਉਹ ਉਹ ਤਰੀਕੇ ਨਾਲ ਜੇ ਸੱਦ ਲੈਂਦਾ ਉਹਨੂੰ ਫੇਰ ਕਿਵੇਂ?
ਸੱਦਣਾ ਹੀ ਸੀਗਾ ਬਈ, ਬਸ ਅੱਜ ਰੌਲਾ ਪੈ ਗਿਆ, ਮੈਨੂੰ ਕਲੀਅਰ ਹੀ ਹੋ ਗਿਆ, ਨਹੀਂ ਤਾਂ ਮੈਂ ਉਹ ਵੀ ਸੱਦ ਲੈਂਦਾ, ਜਸੂਸੀ ਮੈਂ ਪੂਰੀ ਕਰਨੀ ਸੀਗੀ।
ਐ ਛੇ ਸੱਤ ਮਹੀਨੇ ਤੁਹਾਡਾ ਪਹਿਲਾਂ ਵਿਆਹ ਹੋਇਆ ਸੀ ਤੇ ਤੁ- ਤੁਹਾਨੂੰ ਇਹ ਨਹੀਂ ਪਤਾ ਸੀਗਾ ਯਾਰ ਵੀ ਅਸੀਂ ਵਿਆਹ ਕਰਾਉਣੇ ਆ, ਕਿੱਥੇ ਕਰਾ ਰਹੇ ਆ, ਅਸੀਂ ਪਹਿਲਾਂ ਜਾਂਚ ਪੜਤਾਲ ਕਰ ਲਈ?
ਬਈ ਮੈਂ ਤਾਂ ਸਾਰਾ ਕੁਝ ਪੁੱਛਿਆ ਸੀ ਜਦੋਂ ਅਸੀਂ ਵੇਖਣ ਗਏ ਇਹਨੂੰ, ਸਾਡਾ ਸ਼ਗਨ ਪੈਂਦਾ ਹਨਾ, ਮੈਨੂੰ ਪੁੱਛਿਆ ਸੀਗਾ ਸਾਰਾ ਕੁਝ।
ਹੂੰ
ਮੈਂ ਕਿਹਾ ਵੀ ਜੇ ਤੇਰੀ ਕਿਸੇ ਨਾਲ ਗੱਲ ਆ, ਬਾਤ ਆ, ਮੈਨੂੰ ਦੱਸ ਦੇ, ਵੀ ਕੁੜੀ ਨੂੰ ਜਵਾਬ ਦੇਣਾ ਔਖਾ ਹੁੰਦਾ, ਮੈਂ ਆਪੇ ਜਵਾਬ ਦੇ ਦੂੰ ਤੇਰੇ ਘਰਦਿਆਂ ਨੂੰ। ਕਹਿੰਦੀ ਨਹੀਂ ਨਹੀਂ, ਮੇਰੀ ਤਾਂ ਕਿਤੇ ਨਹੀਂ ਗੱਲ, ਮੈਂ ਤਾਂ ਵੀ ਜਿੱਥੇ ਮੇਰੇ ਘਰ ਦੇ ਵਿਆਹ ਕਰਦੇ ਆ ਵੀ ਮੈਨੂੰ ਮਨਜ਼ੂਰ ਆ। ਮੈਂ ਤਾਂ ਇਹ ਕਹਿਣਾ ਵੀ ਮੈਨੂੰ ਉਹਦੇ ਦੱਸ ਦਿੰਦੀ ਇਹ, ਜਿਹਦੀ ਗੱਲ ਹੀ ਸੀ ਤਾਂ ਮੈਂ ਆਪੇ ਜਵਾਬ ਦੇ ਦਿੰਦਾ ਇਹਨਾਂ ਦੇ ਘਰਦਿਆਂ ਨੂੰ ਕੋਈ ਨਾ ਕੋਈ ਬਹਾਨਾ ਲਾ ਕੇ, ਤੇ ਆਪਦਾ ਉੱਥੇ ਮਰ ਜਾਂਦੀ, ਵਿਆਹ ਕਰਾ ਲੈਂਦੀ। ਤੇ ਮੈਂ ਅੱਜ ਮੈਨੂੰ ਇਹਨੇ ਧੋਖਾ ਦਿੱਤਾ ਐਡਾ ਮੇਰਾ, ਛੇ ਮਹੀਨਿਆਂ ਬਾਅਦ ਬਈ ਘਰ ਮੈਂ ਤਲਾਕ ਦੇਵਾਂਗੇ ਤੇ ਮੈਨੂੰ ਕੌਣ ਕੁੜੀ ਦੇਊਗਾ ਇਹ ਤੋਂ ਬਾਅਦ ਵਿੱਚ? ਅਗਲਾ ਕਹੂਗਾ ਕੀ ਪਤਾ ਕੀ ਰੌਲਾ ਪਿਆ।
ਸਹੀ ਗੱਲ ਆ।
ਇਹ ਸਮਝਦੇ ਨਾ ਤੁਸੀਂ, ਇਹਦੀ ਹੈਗੀ ਬਈ ਨਿਆਣੀ ਮੱਤ, ਇਹਨੂੰ ਪਤਾ ਨਹੀਂ, ਮੈਂ ਸਮਝਾਇਆ ਬਹੁਤ ਬਈ ਤੂੰ ਰਹਿਣ ਦੇ।
ਪਹਿਲਾਂ ਵੀ ਫੜੀ ਹੈ ਕਦੇ?
ਮੈਂ ਬਈ ਫੜ ਲਿਆ ਸੀ ਪਹਿਲਾਂ ਵੀ, ਮੈਨੂੰ ਐ ਸੀਗਾ ਵੀ ਘਰ ਆਪਣਾ ਵਸ ਜਾਣ ਦੇ, ਵਸ ਜਾਣ ਦੇ, ਵਸ ਜਾਣ ਦੇ, ਪਰ ਇਹਨੇ ਨਹੀਂ ਮੰਨੀ, ਇਹਨੇ ਘਰ ਪੱਟ ਕੇ ਹਟੀ।
ਤੁਸੀਂ ਦੇਖ ਸਕਦੇ ਹੋ ਮੁੰਡਾ ਕਹਿ ਰਿਹਾ, ਕਹਿੰਦਾ ਮੇਰਾ ਛੇ ਮਹੀਨੇ ਇਹਦੇ ਨਾਲ ਪਹਿਲਾਂ ਵਿਆਹ ਹੋਇਆ ਸੀ, ਹੁਣ ਮੈਂ ਬਹੁਤ ਟੈਨਸ਼ਨ 'ਚ ਆ। ਕਹਿੰਦਾ ਮੈਨੂੰ ਪਿੰਡ ਦੇ ਵਿੱਚ ਹੁਣ ਲੋਕ ਝੇਡਾਂ ਕਰਨਗੇ, ਮੇਰੇ ਜਿਹੜੇ ਨਾਲ ਪੜ੍ਹਦੇ ਸੀ ਜਾਂ ਮੇਰੇ ਗੁਆਂਢੀ ਹੋਣਗੇ, ਉਹ ਮੈਨੂੰ ਹੁਣ ਝੇਡਾਂ ਕਰਨਗੇ ਵੀ ਤੇਰੀ ਘਰ ਵਾਲੀ ਕਿਸੇ ਨਾਲ ਗੱਲ ਕਰਦੀ ਸੀ, ਇੰਸਟਾਗ੍ਰਾਮ 'ਤੇ ਫੜੀ ਆ, ਤੂੰ ਤੂੰ ਉਹਨੂੰ ਅ, ਕੀ ਕਹੇਗਾ ਸਾਡੀਆਂ ਕੁੜੀਆਂ ਬਾਰੇ ਜਾਂ ਤੂੰ ਸਾਡੇ ਬਾਰੇ ਕੀ ਬੋਲੇਗਾ, ਤੇਰੀ ਤਾਂ ਆਪ ਘਰ ਵਾਲੀ ਇੱਦਾਂ ਹੈਗੀ ਆ। ਅੱਛਾ ਬਈ, ਤੁਸੀਂ ਕੀ ਦੇਖਦੇ ਹੋ ਵੀ ਪਿੰਡ ਵਾਲੇ ਤੁਹਾਨੂੰ ਐਂ ਕਹਿਣਗੇ, ਤੁਹਾਡਾ ਕੀ ਮਰਨ ਹੋਇਆ ਪੈਣਾ?
ਤੇ ਹੋਰ ਬਈ ਮਰਨ ਬੇਇੱਜ਼ਤੀ ਹੈ ਵਿੱਚ ਬਈ, ਬੇਇੱਜ਼ਤੀ ਬਹੁਤ ਵੱਡੀ ਹੁੰਦੀ ਹੈ ਇਹ ਬੇਇੱਜ਼ਤੀ। ਅਗਲਾ ਕਹਿੰਦਾ ਵੀ ਤੇਰੀ ਘਰ ਵਾਲੀ ਖਰਾਬ ਸੀ, ਐਂ ਸੀ। ਇੱਕ ਤਾਂ ਵਿਆਹ ਨੂੰ ਥੋੜ੍ਹਾ ਟਾਈਮ ਹੋਇਆ, ਚੱਲ ਜੇ ਵਿਆਹ ਨੂੰ ਵੀ ਵੱਧ ਟਾਈਮ ਹੋਵੇ ਫਿਰ ਵੀ ਚੱਲ ਚੱਲ ਜਾਂਦਾ ਕੰਮ, ਵਿਆਹ ਨੂੰ ਤਾਂ ਪੰਜ ਮਹੀਨੇ ਹੋਏ, ਅਗਲਾ ਕਹਿੰਦਾ ਭੈਣ ਚ ਪੰਜ ਛੇ ਮਹੀਨੇ ਵਿੱਚ ਤੁਹਾਡਾ ਕਲੇਸ਼ ਪੈ ਗਿਆ ਯਾਰ।
ਪੰਜ ਛੇ ਮਹੀਨੇ ਹੀ ਹੋਇਆ ਬਈ ਵਿਆਹ ਨੂੰ ਤੁਹਾਡੇ ਤੋਂ, ਫੇਰ ਫੇਰ ਹੁਣ ਤੁਸੀਂ ਫੇਰ ਐਂ ਕਰਨ ਲੱਗ ਗਏ।
ਮੇਰਾ ਯਾਰ ਮੇਰੇ 'ਚ ਹੀ ਗਲਤੀ ਕੱਢਣਗੇ, ਕਿਹੜਾ ਕੁਛ ਮਰਜ਼ੀ ਕਰ ਲਓ, ਮੇਥੋਂ ਗਲਤੀ ਹੋ ਗਈ, ਸੌਰੀ।
ਹੂੰ
ਕਿਉਂ ਮੇਰੇ ਪਿੱਛੇ ਪਏ ਹੋ? ਟਿਕ ਜਾਓ ਇੱਕ ਵਾਰੀ।
ਆਹ ਰੌਲਾ ਸਾਡਾ ਨਿਬੇੜ ਦਿਓ ਜੀ ਤੁਸੀਂ।
ਰੌਲਾ ਕਹਿੰਦੇ ਨਿਬੇੜ ਦੋ ਮੇਰਾ।
ਬਈ ਰੌਲਾ ਕਿਵੇਂ ਕਿਉਂ ਨਿਬੇੜਦੇ? ਇਹਦਾ ਕੱਲ ਨੂੰ ਫੇਰ ਇਹਦਾ ਉਹੀ ਕੁਛ ਚੱਲੂਗਾ। ਮੈਂ ਕਹਦੇ ਐਸੇ ਨਿਬੇੜਾ ਬਈ, ਮੈਂ ਨਹੀਂ ਨਿਬੇੜਨਾ।
ਇਹ ਕਹਿੰਦਾ ਮੈਂ ਨਿਬੇੜਨਾ ਨਹੀਂ।
ਨਿਬੇੜਨਾ ਨਹੀਂ ਸੀ, ਮੈਂ ਮੇਰੀਆਂ ਭੈਣਾਂ ਨੂੰ ਇਹ ਛੇੜਦਾ, ਕਿੱਥੇ ਨਿਬੇੜ ਲੂਗਾ ਫਿਰ ਮੇਰੇ ਭੈਣਾਂ ਨੂੰ ਛੇੜਦਾ, ਪੁੱਛ ਲੈ ਕੀ ਕਹਿੰਦਾ।
ਭੈਣਾਂ ਨੂੰ ਕਿਵੇਂ? ਕੋਈ ਗੱਲ ਹੋਈ ਸੀ ਪ- ਘਰ 'ਚ ਕੋਈ ਆਈ ਆਈ ਹੋਈ ਸੀ ਕਿੱਦਾਂ ਕਿ ਕੀ ਕੋਈ ਗੱਲ ਬਣੀ ਆ?
ਆਹੋ, ਮੈਂ ਬਿਮਾਰ ਸੀ, ਮੈਂ ਤੇ ਜਾ ਵੜੀ ਪਿੰਡ, ਉਹਨੂੰ ਕਹਿੰਦਾ ਤੂੰ ਮੇਰੇ ਕੋਲ ਆ ਜਾ ਲੈ, ਮੇਰੀ ਭੈਣ ਨੂੰ ਕਹਿੰਦਾ ਇਹ।
ਹੂੰ ਹੂੰ ਕਹਿੰਦਾ ਮੇਰਾ ਟਾਈਮ ਪਾਸ ਹੈ।
ਹਾਂ।
ਅੱਛਾ ਬਾਈ, ਤੁਸੀਂ ਆਹ ਗੱਲ ਹੋਈ ਹੈ ਤੁਹਾਡੀ?
ਤੇ ਉਹ ਤਾਂ ਇੱਥੇ ਬਈ ਇਹਦੇ ਉਹ ਤਾਂ ਇਹਦੇ ਪੇਕੇ ਆਉਣਗੇ ਅੱਜ ਇੱਥੇ, ਇਹਦਾ ਮਾਂ ਪਿਓ ਆਊਗਾ, ਉੱਥੇ ਸਾਰੀਆਂ ਗੱਲਾਂ ਮੂੰਹ ਤੇ ਹੋ ਜਾਣਗੀਆਂ ਜੇ ਮੈਂ ਝੂਠਾ ਹੋਇਆ ਤਾਂ।
ਇਹ ਕਹਿੰਦੇ ਮੈਂ ਝੂਠਾ ਨਹੀਂ ਹੈਗਾ, ਮੈਂ ਇਹੋ ਜਿਹੀ ਗੱਲ ਕਹੀ ਨਹੀਂ ਉਹਨੂੰ।
ਉਹਦਾ
ਨਹੀਂ ਨਹੀਂ, ਮੈਂ ਹੀ ਝੂਠੀ ਹਾਂ, ਇਹ ਨਹੀਂ ਝੂਠਾ।
ਤੇ ਤੇਰੀ ਭੈਣ ਨੇ ਤੈਨੂੰ ਦੱਸਿਆ ਕੋਈ?
ਇਹਦਾ ਪਤਾ ਹੀ ਹੈ।
ਹਾਂ, ਮੈਨੂੰ ਸਾਰਾ ਕੁਝ ਦੱਸਦੀ ਹੈ ਮੇਰੀ ਭੈਣ, ਉਹ ਆ ਜੂਗੀ ਦੱਸ ਦੂਗੀ ਉਹ।
ਤੇ ਬਸ ਫਿਰ ਅੱਜ ਅੱਜ ਯਾਰ ਮੈਂ ਯਾਰ ਨਾਂ ਦਾ ਉਹਦਾ ਨਾਂ ਰਾਜਪ੍ਰੀਤ ਹੈ।
ਆਓ, ਕੀ ਨਾਂ ਉਹਦੀ ਇਹਦੀ ਵੀ ਸਾਲੀ ਦਾ, ਤੇਰੀ ਸਾਲੀ ਦਾ ਕੀ ਨਾਂ? ਰਾਜਪ੍ਰੀਤ ਨੂੰ ਤੂੰ ਗਲਤ ਬੋਲਿਆ?
ਮੈਂ ਕੁਛ ਨਹੀਂ ਬੋਲਿਆ ਬਈ, ਜੇ ਮੈਂ ਗਲਤ ਬੋਲਿਆ ਹੋਇਆ ਕੁਛ, ਅੱਜ ਇਹਦੇ ਮਾਂ ਪਿਓ ਇੱਥੇ ਆਉਣਗੇ ਤੇ ਉਹਨਾਂ ਮੂਹਰੇ ਗੱਲ ਹੋ ਜਾਊਗੀ ਤੇ ਰਾਜਪ੍ਰੀਤ ਨੂੰ ਵੀ ਪੁੱਛ ਲਾਂਗੇ ਮੈਂ ਬੋਲਿਆ ਕਿ ਨਹੀਂ। ਜੇ ਮੈਂ ਕਸੂਰਵਾਰ ਹੋਇਆ ਤਾਂ ਮੈਂ ਮਾਫੀ ਮੰਗ ਲੂੰਗਾ, ਮੈਂ ਹੈ ਨਹੀਂ ਕਸੂਰਵਾਰ ਬਈ, ਮੈਂ ਤਾਂ ਬਹੁਤ ਪੋਲਾਈਟਲੀ ਚੱਲ ਰਿਹਾ ਇਹਨਾਂ ਇਮਾਨਦਾਰ ਹੋ ਕੇ, ਪਰ ਇਹ ਬਈ ਮੇਰੀ ਬੇਇੱਜ਼ਤੀ ਕਰਾਉਣ ਤੇ ਤੁਲੀ ਵੀ ਹੈ।
ਤੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਹੁਣ?
ਮੈਂ ਤਾਂ ਇਹੀ ਕਹਿਣਾ ਚਾਹੁੰਦੇ ਹੋ, ਐਵੇਂ ਤੁ- ਮੈਥੋਂ ਕੰਮ ਕਰਾਉਂਦੇ ਆ, ਸਾਰਾ ਕੁਝ ਕਰਾਉਂਦੇ ਆ, ਫਿਰ ਵੀ ਮੈਨੂੰ ਮਾੜੀ ਕਹਿੰਦੇ ਆ ਇਹ।
ਕੰਮ ਕਰਾਉਂਦੇ ਹੋ।
ਤੇ ਕੰਮ ਤਾਂ ਵਿਆਹ ਦੇ ਬਾਅਦ ਵੀ ਕੁੜੀਆਂ ਘਰੇ ਕੰਮ ਕਰਦੀਆਂ ਹੀ ਆ, ਆਪਦੇ ਘਰੇ ਕਿਹੜਾ ਕਰਦੀ ਨਹੀਂ ਸੀ। ਹੋਰ ਉਹਨਾਂ ਨੂੰ ਹੋਰ ਕੀ ਰੋਟੀ ਪਾਣੀ ਪਕਾਉਣਾ ਗਾ ਤਾਂ ਤੇ ਮਾੜਾ ਮੋਟਾ ਘਰੇ ਝਾੜੂ ਪੋਚਾ ਉਹ ਤਾਂ ਹੁਣ ਕਰਨਾ ਹੀ ਪੈਂਦਾ, ਤਾਂ ਨਾਰਮਲ ਕੰਮ ਆ, ਪਤਾ ਹੀ ਹੈ ਸਾਰੇ ਹੀ ਕਰਦੇ ਘਰੇ।
ਇਹ ਤਾਂ ਕੰਮ ਸਾਰੀਆਂ ਹੀ ਕਰਦੀਆਂ, ਤੂੰ ਇਕੱਲੀ ਕਰਦੀ ਆਂ?
ਹਾਂ, ਮੈਂ ਤਾਂ ਇਕੱਲੀ ਕਰਦੀ ਆ, ਚੱਲ ਇਹਦੇ ਮਗਰ ਸਹੀ।
ਇਹਦੇ ਮਗਰ ਸਹੀ ਵਾਲੀ ਕੀ ਗੱਲ ਹੈ ਬਈ, ਇਹਦਾ ਹੁਣ ਇਹਦਾ ਬਈ ਤੈਨੂੰ ਵੀ ਪਤਾ ਤੇਰੇ ਮੂੰਹ ਤੇਰੇ ਨਾਲ ਵੀ ਕਿਵੇਂ ਗੱਲ ਕਰੀ ਜਾਂਦੀ ਹੈ ਬਈ।
ਲੈ, ਇਹ ਤਾਂ ਕੋਈ ਗੱਲ ਨਾ ਹੋਈ।
ਮੈਂ ਤਾਂ ਅੱਜ ਆਪਦਾ ਬਈ ਨਿਬੇੜ ਕੇ ਮੈਂ ਤਾਂ ਯਾਰ ਬਈ ਇਕੱਲਾ ਰਹਿ ਕੇ ਖੁਸ਼ ਹਾਂ, ਮੈਂ ਆਪਦੇ ਮਾਂ ਪਿਓ ਨੂੰ ਪਾਲ ਲੂੰਗਾ।
ਕੀ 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 ਕਹਿਣਾ ਚਾਹੁੰਦਾ ਜਿਹੜੀਆਂ ਕੁੜੀਆਂ ਹੈ?
ਮੈਂ ਤਾਂ ਆਪ ਨਹੀਂ ਬਸ ਰਹਿਣਾ ਚਾਹੁੰਦੀ, ਮੈਂ ਵੀ ਨਹੀਂ ਰਹਿਣਾ ਚਾਹੁੰਦੀ ਬਸ ਇਹਦੇ।
ਕੋਈ ਗੱਲ ਨਹੀਂ, ਫਿਰ ਅੱਜ ਨਿਬੜ ਜੂਗਾ
ਕਿਉਂ ਬ- ਰਹਿਣਾ ਕਿਉਂ ਨਹੀਂ ਚਾਹੁੰਦੀ?
ਬਸ ਇਹ ਹੋਰ ਹੀ ਲਿਆਊਗਾ ਵਿਆਹ ਕੇ, ਹੁਣ ਮੈਂ ਨਹੀਂ ਰਹਿੰਦੀ।
ਬਈ। ਇਹਦੇ ਜਿਹਦੇ ਨਾਲ ਗੱਲ ਹੈ
ਕੋਈ ਹੋਰ ਪਸੰਦ ਆ ਨਾ ਤੈਨੂੰ?
ਹਾਂ, ਮੈਨੂੰ ਹੋਰ, ਹਾਂ ਮੈਨੂੰ ਤਾਂ ਉਹੀ ਪਸੰਦ ਆ।
ਜਿਹਦੇ ਨਾਲ ਤੇਰੀ ਗੱਲ ਆ ਉਹਦੇ ਨਾਲ ਤਾਂ ਕਿਤੇ ਜਾਣਾ ਚਾਹੁੰਦੀ?
ਆ ਗਈ ਨਾ,
ਹਾਂ ਹਾਂ, ਉਹੀ ਹਾਂ ਰੱਖ ਲੂਗਾ।
ਉਹ ਰੱਖ ਲੂਗਾ ਤੈਨੂੰ?
ਆ ਗਈ ਨਾ ਗੱਲ ਮੂਹਰੇ ਬਈ, ਆ ਗਈ ਨਾ ਗੱਲ, ਆ ਆ ਗਈ ਨਾ ਮੂਹਰੇ ਬਈ।
ਹੈ? ਗੱਲ ਤਾਂ ਹੋਈ ਸੀ। ਆ ਗਈ ਬਈ।
ਮੈਂ ਤਾਂ ਆਹੀ ਸਾਰਿਆਂ ਨੂੰ ਕਹਿਣਾ ਚਾਹੁੰਦਾ ਬਈ, ਜਦੋਂ ਤੁਹਾਡਾ ਵਿਆਹ ਹੁੰਦਾ ਨਾ, ਕੁੜੀਆਂ ਨੂੰ ਮੈਂ ਅਪੀਲ ਕਰਦਾ, ਇਹ ਬੇਨਤੀ ਕਰਦਾ ਵੀ ਜਦੋਂ ਤੁਹਾਡਾ ਵਿਆਹ ਹੁੰਦਾ, ਮੁੰਡਾ ਤੁਹਾਥੋਂ ਪੁੱਛਦਾ ਨਾ, ਉਹਨੂੰ ਸੱਚ ਦੱਸ ਦਿਆ ਕਰੋ।
ਹਾਂ,
ਆਹ ਵੇਖ ਲਓ ਸਾਡਾ ਛੇ ਮਹੀਨਿਆਂ 'ਚ ਘਰ ਪੱਟਿਆ ਗਿਆ ਕਿ ਨਾ ਦਾ ਮੇਰੀ ਤਾਂ ਬੇਇੱਜ਼ਤੀ ਹੋਣੀ ਹੋਣੀ, ਇਹਦੇ ਤੇ ਇਹਨੇ ਆਦੇ ਮਾਂ ਪਿਓ ਦੀ ਵੀ ਇੱਜ਼ਤ ਰੋਲਤੀ। ਆਪਦਾ ਉੱਦਾਂ ਹੀ ਦੱਸ ਦਿਆ ਕਰੋ, ਆਪਦਾ ਸ਼ਗਨ ਨਾ ਪਵਾਇਆ ਕਰੋ, ਵਿਆਹ ਨਾ ਕਰਾਇਆ ਕਰੋ। ਜਿੱਥੇ ਤੁਹਾਡੀ ਗੱਲ ਹੁੰਦੀ ਉੱਥੇ ਕਰਾ ਲਿਆ ਕਰੋ ਵਿਆਹ, ਕਿਉਂ ਅਗਲੇ ਦੇ ਘਰ ਪੱਟਦੇ ਆ?
ਇਹ ਰਿਸ਼ਤਾ ਕਿਹਨੇ ਕਰਾਇਆ ਤੁਹਾਡਾ? ਰਿਸ਼ਤਾ ਕਿਹਨੇ?
ਇਸ ਤਾਂ ਵਿਚੋਲੇ ਯਾਰ ਬਈ ਸਿਰ ਪਿੰਡ
ਵਿਚੋਲੇ ਨੇ ਦੱਸਿਆ ਨੀ ਤੁਹਾਨੂੰ ਵੀ ਕੁੜੀ ਕਿੱਦਾਂ ਦੀ ਹੈ ਕਿਵੇਂ ਨਹੀਂ?
ਯਾਰ, ਵਿਚੋਲਾ ਵਿਚਾਰੇ ਨੂੰ ਹੁਣ ਕੀ ਪਤਾ ਬਈ ਯਾਰ, ਜਦੋਂ ਨੇ ਕਿਸੇ ਨੂੰ ਦੱਸਿਆ ਹੀ ਨਹੀਂ ਵਿਚੋਲਾ ਕੀ ਦੱਸੂਗਾ।
ਤੇ ਵਿਆਹ ਤੋਂ ਬਾਅਦ ਤੇਰੀ ਗੱਲ, ਜਦੋਂ ਵਿਆਹ ਤੋਂ ਪਹਿਲਾਂ ਗੱਲ ਨਹੀਂ ਹੋਈ ਤੇਰੀ?
ਕਿਹਦੇ ਨਾਲ?
ਰਿਸ਼ਤਾ ਜਦੋਂ ਤੇਰਾ ਹੋ ਗਿਆ ਸੀ ਇਹਦੇ ਨਾਲ, ਕੁਛ ਵੀ ਨਹੀਂ ਦੱਸਿਆ ਤੈਨੂੰ?
ਤੇ ਇਹਨੇ ਮੈਨੂੰ ਦੱਸਿਆ ਨਹੀਂ ਕੁਛ ਗੱਲ ਹੁੰਦੀ ਤੇ ਮੈਂ ਤਾਂ ਇਹਨੂੰ ਪੁੱਛਿਆ ਸੀ ਵੀ ਜੇ ਤੇਰੀ ਗੱਲਬਾਤ ਹੈਗੀ ਹੈ ਬਈ ਤਾਂ ਮੈਨੂੰ ਦੱਸ ਦੇ, ਮੈਂ ਜਵਾਬ ਦੇ ਦੂੰਗਾ।
ਹੂੰ ਤੈਨੂੰ ਕੀ ਲੱਗਦਾ ਇਹਦੀ ਪਹਿਲਾਂ ਹੀ ਸੀ ਕਿਤੇ?
ਪਹਿਲਾਂ ਹੀ ਸੀਗੀ ਤੇ ਤਾਂ ਹੀ ਤਾਂ ਕਰੀ ਜਾਂਦੀ ਹੈ ਗੱਲ ਬਈ, ਇਹਨੇ ਮੈਨੂੰ ਦੱਸਿਆ।
ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਕੁੜੀ ਨੇ ਇਹਨੂੰ ਸੱਚ ਨਹੀਂ ਦੱਸਿਆ। ਕਹਿੰਦੀ ਅ, ਮੇਰਾ ਰਿਸ਼ਤਾ ਹੋਇਆ ਸੀ ਇਹਦੇ ਨਾਲ, ਜਦੋਂ ਮੈਂ ਇਹਨੂੰ ਕੁਛ ਨਹੀਂ ਦੱਸਿਆ, ਨਾ ਇਹ ਮੁੰਡੇ ਨੂੰ ਇਹਨੇ ਕੁਛ ਦੱਸਿਆ। ਵਿਚੋਲੇ ਨੇ ਓਹਲਾ ਰੱਖਿਆ। ਕਹਿੰਦੇ ਹੁੰਦੇ ਨਾ ਵਿਚੋਲਾ ਵਿੱਚ ਓਹਲਾ, ਫੇਰ ਹੀ ਇਹੋ ਜਿਹਾ ਕੰਮ ਹੋ ਜਾਂਦਾ। ਜਦੋਂ ਇਹੋ ਜਿਹੀ ਗੱਲ ਹੋ ਜਾਂਦੀ ਹੈ ਬਈ, ਤੁਸੀਂ ਹੁਣ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੀਆਂ ਘਰ ਵਾਲੀਆਂ ਨੂੰ ਉਹ ਫੋਨ ਦੇ ਦਿੰਦੇ ਆ ਜਾਂ ਉਹਨਾਂ ਉਹ ਗਲਤ ਕੰਮ ਕਦਮ ਚੱਕਦੀਆਂ, ਉਹਨਾਂ ਦਾ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਚੱਲ ਫੋਨ ਆਪਾਂ ਕੁੜੀਆਂ ਨੂੰ ਦੇ ਦਿੰਦੇ ਆ, ਘਰ ਵਾਲੀਆਂ ਨੂੰ ਦੇ ਦਿੰਦੇ ਆ, ਪਰ ਜੇ ਆਪਾਂ ਨੂੰ ਘਰ ਵਾਲੀਆਂ ਨੂੰ ਇਹ ਚਾਹੀਦਾ ਆਪਾਂ ਨੂੰ ਫੋਨ ਦੇ ਤਾ ਵੀ ਆਪਾਂ ਇਮਾਨਦਾਰ ਹੋ ਕੇ ਚੱਲ ਗਏ। ਬੰਦੇ ਦੀ ਆਪਦੇ ਘਰ ਵਾਲੇ ਦੀ ਇੱਜ਼ਤ ਹੁੰਦੀ ਹੈ ਜਿਹੜੀ, ਉਹ ਘਰ ਵਾਲੀ ਦੀ ਸਿਰ ਦੀ ਇੱਕ ਹਿਸਾਬ ਨਾਲ ਚੁੰਨੀ ਹੁੰਦੀ ਹੈ, ਪੱਗ ਹੀ ਹੁੰਦੀ ਆ ਉਹ। ਆਪਦੀ ਘਰ ਵਾਲੇ ਦੀ ਇੱਜ਼ਤ ਰੋਲੋਗੇ, ਤੁਹਾਡੀ ਇੱਜ਼ਤ ਰੋਲੂਗੀ, ਠੀਕ ਹੈ। ਤੇ ਆਪਦਾ ਬਈ ਆਪਦਾ ਪਰਿਵਾਰ ਸਾਂਭ ਲਓ ਤੇ ਮਾਂ ਪਿਓ ਦੀ ਇੱਜ਼ਤ ਸਾਂਭ ਲਓ। ਜੇ ਤੁਹਾਡੀ ਇੱਜ਼ਤ ਰੁਲ ਗਈ, ਮਾਂ ਪਿਓ ਦੀ ਬੇਇੱਜ਼ਤੀ ਹੋ ਜਾਂਦੀ ਇਹਦੇ ਵਿੱਚ। ਜੇ ਕਿਸੇ ਨਾਲ ਗੱਲਬਾਤ ਹੈਗੀ ਤਾਂ ਵਿਆਹ ਤੋਂ ਪਹਿਲਾਂ ਦੱਸ ਦਿਆ ਕਰੋ, ਉਹਦਾ ਵਿਆਹ ਉੱਥੇ ਹੀ ਕਰਾ ਲਿਆ ਕਰੋ।
ਅੱਛਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬਈ?
ਮੇਰੀ ਇੱਜ਼ਤ ਕਰੇ ਤਾਂ ਮੈਂ ਕਰਾਂ ਇਹਦੀ ਇੱਜ਼ਤ, ਇਹ ਮੇਰੀ ਨਹੀਂ ਕਰਦਾ, ਮੈਂ ਇਹਦੀ ਨਹੀਂ ਕਰਦੀ, ਫੇਰ ਹੀ ਮੈਂ ਗੱਲ ਕਰਦੀ ਆ।
ਕਿਹਦੀ ਗੱਲ ਕਰਦੀ ਆ? ਕਿਹਦੇ ਨਾਲ ਕਰਦੀ ਆ?
ਮੈਂ ਕਿਹੜਾ ਮੇਰਾ ਮੁੰਡਾ, ਮੈਂ ਉਹਦੇ ਨਾਲ ਗੱਲ ਕਰਦੀ, ਕਿਹੜੇ ਮੁੰਡੇ ਨੇ ਮੇਰੀ ਗੱਲ।
ਨਾਲੇ ਤੂੰ ਕਹੀਏ ਨਹੀਂ ਉਹ ਮੇਰਾ ਭਰਾ,
ਬਸ ਕੁਛ ਵੀ ਲਾ ਲਓ, ਬਸ ਮੇਰੀ ਉਹਦੇ ਨਾਲ ਗੱਲ ਆ, ਮੈਂ ਇਹਦੇ ਹਾਂ ਬਸ ਸਾਰਾ ਕੁਝ ਪੂਰਾ ਕਰਦਾ।
ਉਹ ਤੇਰੇ ਖੁਆਇਸ਼ਾਂ ਪੂਰਾ ਕਰਦਾ।
ਬਾਈ ਬਸ ਠੀਕ ਆ ਯਾਰ, ਆਦਾ ਉਹ ਨਾ ਰਵੇ, ਮੇਰਾ ਤਲਾਕ ਆ ਅੱਜ ਦੇ ਘਰ ਦੇ ਉਹਨਾਂ ਨੂੰ ਅੱਜ ਆਉਣਗੇ ਇੱਥੇ ਮਾਂ ਪਿਓ, ਅਸੀਂ ਆਦਾ ਲਿਖ ਲਿਖਾ ਕਰਕੇ ਤਲਾਕ ਕਰ ਲਾਂਗੇ ਬਈ।
ਇਹਦੇ ਮਾਂ ਪਿਓ ਨੂੰ ਤੂੰ ਕੀ ਕਹਿਣਾ ਚਾਹੁੰਦਾ? ਤਲਾਕ ਕਰ ਲਓਗੇ, ਫੇਰ ਕੀ ਕਰੋਗੇ ਬਈ?
ਬਈ ਆਦਾ ਤਲਾਕ ਲੈ ਲਵਾਂਗੇ ਤੇ ਫਿਰ ਮੈਂ ਆਦਾ ਕੁਛ ਕਰਾਂ ਵੀ ਮੇਰੀ ਜ਼ਿੰਦਗੀ ਹੈ, ਬਸ ਮੈਂ ਆਦਾ ਟਾਈਮ ਪਾਸ ਕਰ ਲੂੰਗਾ ਤੇ ਮਾਂ ਪਿਓ ਨੂੰ ਸਾਂਭ ਲੂੰਗਾ, ਜੇ ਹੋਰ ਕੋਈ ਰਿਸ਼ਤਾ ਹੋਇਆ ਤਾਂ ਲੈ ਲੂੰਗਾ। ਪਰ ਬਈ ਇਹਦੇ ਜਿਹੇ ਰਿਸ਼ਤੇ ਨਾਲੋਂ ਤਾਂ ਮਰੇ ਹੀ ਚੰਗਾ ਬੰਦਾ। ਆਪਦਾ ਤਲਾਕ ਲੈ ਲਾਂਗੇ, ਇਹ ਆਦੀ ਜਿੱਥੇ ਖੁਸ਼ ਹੈਗੀ ਆਦਾ ਉੱਥੇ ਰਵੇ। ਸਤਿ ਸ਼੍ਰੀ ਅਕਾਲ ਬਈ।
ਤੁਸੀਂ ਕੀ ਕਹਿਣਾ ਚਾਹੁੰਦੇ?
ਬਸ ਮੇਰਾ ਵੀ ਇਹਦੇ ਕੰਨੋਂ ਖਹਿੜਾ ਛਡਾ ਦਿਓ, ਠੀਕ ਹੋ।
ਠੀਕ ਆ ਦੋਸਤੋ, ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਦੱਸ ਦਿੰਦਾ, ਇਹ ਜਿਹੜਾ ਪਰਿਵਾਰ ਸੀਗਾ, ਦੋ ਜੋੜੀ, ਇੱਕ ਜੋੜੀ ਸੀ ਜਿਨ੍ਹਾਂ ਦਾ ਵਿਆਹ ਛੇ ਮਹੀਨੇ ਪਹਿਲਾਂ ਗੱਲ ਹੋਈ ਸੀ, ਠੀਕ ਹੈ। ਕਹਿੰਦਾ ਇਹ ਕਹਿੰਦੀ ਕਹਿੰਦੀ ਮੁੰਡਾ ਗੱਲ ਕਰਦਾ ਕਿਸੇ ਨਾਲ ਤੇ ਮੁੰਡਾ ਕਹਿੰਦਾ ਮੇਰੇ ਵਾਲੀ ਕਿਸੇ ਨਾਲ ਗੱਲ ਕਰਦੀ ਸੀ। ਕਹਿੰਦੀ ਉਹ ਜਦੋਂ ਮੈਂ ਇਹਨੂੰ ਫੜ ਲਿਆ, ਕਹਿੰਦਾ ਇਹ ਮੈਂ ਇਹਦੀਆਂ ਗੱਲਾਂ ਸੁਣਦਾ ਹੁੰਦਾ ਸੀ, ਇਹ ਗੱਲਾਂ ਜਦੋਂ ਕਰਦੀਆਂ ਦੋ ਤਿੰਨ ਵਾਰੀ ਮੈਨੂੰ ਡਰ ਕੇ ਇਹਨੇ ਫੋਨ ਵੀ ਲੁਕੋਇਆ। ਇੱਕ ਵਾਰੀ ਜਦੋਂ ਮੈਨੂੰ ਫੜ ਲਿਆ, ਇਹ ਮੈਨੂੰ ਕਹਿੰਦੀ ਕਹਿੰਦੀ ਇਹ ਮੇਰਾ ਭਰਾ, ਮੂੰਹ ਬੋਲਾ ਭਰਾ। ਕਹਿੰਦਾ ਇਹ ਮੁੰਡਾ ਕਹਿੰਦਾ ਜੇ ਤੇਰਾ ਭਰਾ ਤੇ ਫਿਰ ਉਹਨੂੰ ਇਹ ਗੱਲਾਂ ਕਿਉਂ ਕਹਿੰਦੀ ਆ ਵੀ ਹੋਟਲਾਂ ਦੇ ਵਿੱਚ ਮਿਲਦੀਆਂ ਜਾਂ ਇੱਥੇ ਮਿਲਦੀਆਂ, ਆਪਾਂ ਇੱਥੇ ਮਿਲਾਂਗੇ ਜਾਂ ਇੱਥੇ ਮਿਲਾਂਗੇ, ਤੂੰ ਐ ਲਵ you ਪੁੱਤ ਬੁੱਗੂ, ਇਹੋ ਜਿਹੀਆਂ ਚੀਜ਼ਾਂ ਕਿਉਂ ਕਹਿ ਰਹੀ ਹੈ ਜੇ ਤੇਰਾ ਉਹ ਭਰਾ ਲੱਗਦਾ। ਦੋਸਤੋ, ਮੁੰਡੇ ਨੇ ਫਿਰ ਇਹਦੇ ਮਾਂ ਪਿਓ ਨੂੰ ਫੋਨ ਲਾਇਆ, ਵਿਚੋਲੇ ਨੂੰ ਫੋਨ ਲਾਇਆ, ਹੁਣ ਉਹ ਆਉਣਗੇ, ਕੀ ਗੱਲ ਹੋਊਗੀ ਸਾਰੀ, ਹਨਾ। ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਦੱਸ ਦੇਣਾ, ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਸਾਰਿਆਂ ਨੂੰ ਗੱਲ ਕਹਿ ਦਿੰਦਾ, ਠੀਕ ਹੈ, ਘਰ ਵਾਲੀਆਂ ਦੀ ਇੱਜ਼ਤ ਕਰੋ ਤੇ ਘਰ ਵਾਲਿਆਂ ਦੀ ਕੁੜੀਆਂ ਉਹ ਇੱਜ਼ਤ ਕਰਨ, ਤਾਂ ਹੀ ਗੱਡੀ ਚੱਲੂਗੀ। ਇੱਕ ਦੂਜੇ ਦੇ ਜੇ ਵਿਆਹ ਕਰਾਉਣੇ ਤੁਸੀਂ ਨਾ, ਇੱਕ ਦੂਜੇ ਨੂੰ ਪਹਿਲਾਂ ਸਮਝੋ, ਪਹਿਲਾਂ ਉਹਨਾਂ ਨਾਲ ਗੱਲ ਕਰੋ, ਸਾਲ ਤੁਸੀਂ ਜਵਾਕ ਨਾ ਲਓ। ਜੇ ਤੁਹਾਡੇ ਨਾਲ ਨਿਭਦੀ ਹੈ ਇੱਕ ਦੂਜੇ ਦੀ, ਫਿਰ ਤੁਸੀਂ ਜਵਾਕ ਲਓ, ਨਹੀਂ ਤਾਂ ਤੁਸੀਂ ਇੱਕ ਦੂਜੇ ਨੂੰ ਤਲਾਕ ਦੇ ਕੇ ਦੂਰ ਹੋ ਜਾਓ, ਪਰ ਇਹੋ ਜਿਹਾ ਘਟੀਆ ਕੰਮ ਨਾ ਕਰੋ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ, ਸਾਡੀ ਵੀਡੀਓ ਨੂੰ ਸਿੱਧੇ ਪਾਸੇ ਲੈ ਕੇ ਨਾ ਗਲਤ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।